ਲਓ ਜੀ, ਦੇਖ ਲਓ ਜੀ, ਛੋਟੇ ਛੋਟੇ ਨਿਆਣਿਆਂ ਨੇ ਕਿੰਨੀ ਕਣਕ ਵੱਢ ਦਿੱਤੀ, ਦੇਖ ਲਓ। ਮੁਕਾਤੀ ਸਾਰੀ ਕਣਕ ਵਢਾ ਗਏ ਨੇ, ਵੱਢ ਗਏ ਨੇ, ਦੇਖ ਲਓ। ਦੇਖ ਲਓ ਕਿੰਨੀ ਕਣਕ ਇਹਨੇ ਵੱਢੀ ਸਾਰੀ ਆ, ਦੇਖੋ, ਦੇਖ ਲਓ। ਦੇਖ ਲਓ, ਛੋਟੇ ਛੋਟੇ ਨਿਆਣਿਆਂ ਨੇ ਦੇਖੋ ਚਾਰ ਕਨਾਲ ਕਣਕ ਵੱਢ ਦਿੱਤੀ। ਦੇਖੋ, ਮੁੱਕ ਚੱਲਿਆ ਹੁਣ ਖੇਤ। ਸ਼ਾਬਾਸ਼, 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 ਸ਼ਾਬਾਸ਼। ਮੁੱਕ ਚੱਲਿਆ, ਮੁੱਕ ਚੱਲਿਆ ਖੇਤ ਹੁਣ। ਮੁੱਕ ਚੱਲਿਆ। ਸ਼ਾਬਾਸ਼ ਬਈ, ਬਹੁਤ ਹਿੰਮਤ ਮਾਰੀ ਨਿਆਣਿਆਂ ਨੇ। ਦੇਖ ਲਓ, ਇੰਨੇ ਕੰਮ ਕਰਦੇ ਨਾ ਨਿਆਣੇ ਸਾਡੇ, ਦੇਖ ਲਓ। ਭਾਈ, ਕਮੈਂਟ ਕਰਕੇ ਇਹਨਾਂ ਨੂੰ ਮੈਸੇਜ ਦੱਸਿਓ, ਕਮੈਂਟ ਕਰਕੇ ਦੱਸਿਓ, ਵਧੀਆ ਵਧੀਆ ਗੱਲਾਂ ਇਹਨੂੰ ਕਿਹੋ, ਬੋਲਿਓ। ਹਾਂਜੀ, ਦੇਖੋ ਜੀ, ਵੀਡੀਓ ਸ਼ੇਅਰ ਕਰ ਦਿਓ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਡੇ ਨੂੰ। ਹਾਂਜੀ, ਦੱਸਿਓ ਜੀ, ਇਹ ਨਿਆਣਿਆਂ ਨੇ ਵਧੀਆ ਕੰਮ ਕੀਤਾ, ਕਿਆ ਕੀਤਾ, ਦੇਖ ਲਓ। ਹਾਂਜੀ, ਸ਼ਾਬਾਸ਼, ਸ਼ਾਬਾਸ਼।
ਸ਼ਾਬਾਸ਼, ਸ਼ਾਬਾਸ਼।
ਲੈ ਵੀ ਮੁਕਾ ਦਿੱਤੀ ਕਣਕ। ਦੇਖ ਲਓ, ਨਾਲੇ ਐਂ ਤੀਲਾ ਗੀਲਾ ਇਕੱਠਾ ਕਰਦੇ ਇਹ ਨਿਆਣੇ, ਖਿਲਾਰਦੇ ਨਹੀਂ ਹੈਗੇ ਕਣਕ ਨੂੰ। ਦੇਖੋ।
ਬਾਂਦਰ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਮੁੱਕ ਗਏ ਬਈ, ਮੁੱਕ ਗਏ, ਮੁਕਾ ਤੇ, ਮੁਕਾ ਤੇ। ਸ਼ਾਬਾਸ਼, ਸ਼ਾਬਾਸ਼। ਲਓ ਜੀ, ਨਿਆਣਿਆਂ ਨੇ ਸਾਰਾ ਖੇਤ ਵੱਢ ਦਿੱਤਾ, ਦੇਖਿਆ। ਦੇਖ ਲਓ ਜੀ, ਹੁਣ ਮੁਕਾ ਦਿੱਤਾ ਸਾਰਾ ਹੀ। ਸ਼ਾਬਾਸ਼, ਚਲੋ ਜੀ, ਸ਼ਾਬਾਸ਼, ਸ਼ਾਬਾਸ਼।
ਸ਼ਾਬਾਸ਼, ਸ਼ਾਬਾਸ਼।
ਚਲੋ ਜੀ, ਤਾੜੀਆਂ ਮਾਰ ਦਿਓ ਭਾਈ, ਤਾੜੀਆਂ ਆਪਣੇ ਵਾਸਤੇ ਨਿਆਣਿਓ। ਤਾੜੀਆਂ ਮਾਰੋ, ਤਾੜੀਆਂ।